ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਹਰਪ੍ਰੀਤ ਕੌਰ ਸੰਧੂ ਨੇ ਪੋਸਟ ਸਾਂਝੀ ਕਰਦਿਆਂ ਕਿਹਾ ਕਿ ਮੈਡਮ ਸਾਕਸ਼ੀ ਸਾਹਨੀ ਨੂੰ ਸਾਰੇ ਪੰਜਾਬ ਨੇ ਆਪਣੀ ਦਲੇਰ ਧੀ ਮੰਨ ਲਿਆ ਹੈ। ਇਹਨਾਂ ਬਾਰੇ ਇੱਕ ਛੋਟੀ ਜਿਹੀ ਗੱਲ ਸਾਂਝੀ ਕਰਦੀ ਹਾਂ। ਪਿਛਲੀ ਵਾਰ ਜਦੋਂ ਪਟਿਆਲੇ ਵਿੱਚ ਹੜ੍ਹ ਆਏ ਤਾਂ ਸੀਵਰੇਜ ਬਲੋਕ ਹੋ ਗਿਆ। ਮੇਰੇ ਘਰ ਦਾ ਸੀਵਰੇਜ ਦਸ ਦਿਨ ਤੋਂ ਬਲੋਕ ਰਿਹਾ। ਮੈਂ ਮਿਊਨਸੀਪਲ ਕਾਰਪੋਰੇਸ਼ਨ ਵਿੱਚ ਅਨੇਕਾਂ ਸ਼ਿਕਾਇਤਾਂ ਕੀਤੀਆਂ। ਉਹਨਾਂ ਦੇ ਬੰਦੇ ਕਦੇ ਕਦਾਈ ਆਉਂਦੇ ਤੇ ਕਹਿ ਦਿੰਦੇ ਜੀ ਠੀਕ ਕਰ ਦਿੱਤਾ, ਪਰ ਠੀਕ ਨਾ ਹੁੰਦਾ। ਘਰ ਵਿੱਚ ਰਹਿਣਾ ਮੁਸ਼ਕਿਲ ਹੋ ਰਿਹਾ ਸੀ। ਤੁਸੀਂ ਸੋਚ ਸਕਦੇ ਹੋ ਕਿ ਸੀਵਰੇਜ ਬਲੋਕ ਹੋਵੇ ਤਾਂ ਦਸ ਦਿਨ ਰਹਿਣਾ ਕਿੰਨਾ ਔਖਾ ਹੈ। ਐਮਸੀ ਨੂੰ ਵੀ ਬਹੁਤ ਵਾਰ ਕਿਹਾ, ਪਰ ਕਿਸੇ ਨੇ ਨਾ ਸੁਣੀ। ਇੱਕੋ ਜਵਾਬ ਦੇਈ ਜਾਣ ਕਿ ਤੁਹਾਡਾ ਘਰ ਨੀਵਾਂ ਹੈ। ਅਖੀਰ ਇੱਕ ਦਿਨ ਮੈਂ ਮੈਡਮ ਸਾਕਸ਼ੀ ਸਾਹਨੀ ਜੀ ਨੂੰ ਏਪੀਆਰਓ ਸਾਹਿਬ ਦੇ ਸੰਪਰਕ ਨਾਲ ਮੈਸੇਜ ਕੀਤਾ। ਉਹਨਾਂ ਨੂੰ ਦੱਸਿਆ ਕਿ ਮੇਰੇ ਪਤੀ ਫੌਜ ਵਿੱਚ ਅਫਸਰ ਹਨ ਤੇ ਮੈਂ ਇਕੱਲੀ ਇੱਥੇ ਰਹਿ ਰਹੀ ਹਾਂ। ਮੇਰੀ ਮਾਤਾ ਬਜ਼ੁਰਗ ਹੈ। ਮੇਰੇ ਲਈ ਬਹੁਤ ਮੁਸ਼ਕਿਲ ਹੋ ਰਿਹਾ ਹੈ ਤੇ ਦਸ ਦਿਨ ਤੋਂ ਮੇਰੀ ਕੋਈ ਸੁਣਵਾਈ ਨਹੀਂ ਹੋ ਰਹੀ। ਯਕੀਨ ਮੰਨਿਓ, ਸਾਢੇ ਸੱਤ ਵਜੇ ਮੈਸੇਜ ਕੀਤਾ ਤੇ ਡਿਪਟੀ ਕਮਿਸ਼ਨਰ ਦਫ਼ਤਰ ਤੋਂ ਮੈਸੇਜ ਆ ਗਿਆ ਕਿ ਤੁਹਾਡੀ ਸਮੱਸਿਆ ਹੱਲ ਹੋ ਜਾਵੇਗੀ। ਸਵੇਰੇ ਉਹੀ ਮਿਊਨਸੀਪਲ ਕਾਰਪੋਰੇਸ਼ਨ ਦੇ ਕਰਮਚਾਰੀ, ਜੋ ਮੇਰੀ ਗੱਲ ਸੁਣਨ ਨੂੰ ਵੀ ਤਿਆਰ ਨਹੀਂ ਸਨ, ਸਵਾ ਅੱਠ ਤੇ ਮੇਰੇ ਘਰ ਦੇ ਬਾਹਰ ਖੜੇ ਸਨ। ਉਹਨਾਂ ਕੋਲ ਮਸ਼ੀਨ ਵੀ ਸੀ ਤੇ ਹੋਰ ਸਭ ਜ਼ਰੂਰੀ ਸਮਾਨ ਵੀ। ਉਸੇ ਵੇਲੇ ਮੈਨੂੰ dc ਆਫਿਸ ਤੋਂ ਫੋਨ ਆਇਆ ਕਿ ਤੁਹਾਡੇ ਕੋਲ ਬੰਦੇ ਪਹੁੰਚ ਗਏ ਹਨ। ਮੈਂ ਉਹਨਾਂ ਨੂੰ ਦੱਸਿਆ ਜੀ ਬੰਦੇ ਪਹੁੰਚ ਗਏ ਹਨ। ਉਹਨਾਂ ਕਿਹਾ ਕਿ ਕੰਮ ਹੁੰਦੇ ਹੀ ਮੈਂ ਉਹਨਾਂ ਨੂੰ ਦੱਸ ਦੇਵਾਂ। ਦਸ ਮਿੰਟ ਵਿੱਚ ਸੀਵਰੇਜ ਕਲੀਅਰ ਹੋ ਗਿਆ। ਸਾਡੇ ਇਲਾਕੇ ਦੇ ਐਮਸੀ ਦਾ ਕਹਿਣਾ ਸੀ ਕਿ ਤੁਹਾਨੂੰ dc ਸਾਹਿਬ ਤੱਕ ਸ਼ਿਕਾਇਤ ਕਰਨ ਦੀ ਕੀ ਜ਼ਰੂਰਤ ਸੀ। ਮੈਂ ਕਿਹਾ ਜੀ ਮੇਰੀ ਕੋਈ ਸੁਣਵਾਈ ਨਹੀਂ ਹੋਈ। ਮੈਂ dc ਦਫ਼ਤਰ ਦੇ ਨੰਬਰ ਤੇ ਫੋਨ ਕਰਕੇ ਦੱਸ ਦਿੱਤਾ ਕਿ ਮੇਰਾ ਕੰਮ ਹੋ ਗਿਆ ਹੈ ਤੇ ਮੈਡਮ ਦਾ ਧੰਨਵਾਦ ਕੀਤਾ। ਮੈਂ ਮੈਡਮ ਨੂੰ ਨਿੱਜੀ ਤੌਰ ਤੇ ਨਹੀਂ ਜਾਣਦੀ ਸੀ। ਇੱਕ dc ਲਈ ਛੋਟੇ ਜਿਹੇ ਮਸਲੇ ਵਿੱਚ ਇਸ ਤਰ੍ਹਾਂ ਧਿਆਨ ਦੇਣਾ ਇਹ ਦੱਸਦਾ ਹੈ ਕਿ ਉਹ ਆਪਣੇ ਕੰਮ ਪ੍ਰਤੀ ਕਿੰਨਾ ਸਮਰਪਣ ਰੱਖਦੇ ਹਨ। ਉਸ ਦਿਨ ਤੋਂ ਬਾਅਦ ਮੈਨੂੰ ਮੈਡਮ ਇੰਜ ਲੱਗਣ ਲੱਗੇ ਜਿਵੇਂ ਮੇਰੇ ਆਪਣੇ ਹੀ ਹਨ। ਇੱਕ ਸੁਹਿਰਦ ਅਫਸਰ ਜੋ ਜ਼ਮੀਨ ਨਾਲ ਜੁੜੇ ਹੋਏ ਹਨ, ਜਿਨ੍ਹਾਂ ਲਈ ਉਹਨਾਂ ਦੇ ਜ਼ਿਲ੍ਹੇ ਦਾ ਹਰ ਬੰਦਾ ਉਹਨਾਂ ਦੇ ਘਰ ਦਾ ਜੀ ਹੈ। ਪੰਜਾਬੀ ਵਿੱਚ ਕਹਿਣ ਮੁਤਾਬਕ ਉਹਨਾਂ ਵਿੱਚ ਅਹੁਦੇ ਦੀ ਕੋਈ ਬੋ ਮਿਜਾਜ਼ ਨਹੀਂ। ਬਹੁਤ ਹੀ ਸਰਲ ਤੇ ਨਿਰਛਲ ਸੁਭਾਅ। ਧੰਨ ਨੇ ਉਹ ਮਾਪੇ ਜਿਨ੍ਹਾਂ ਦੀ ਅਜਿਹੀ ਧੀ ਹੈ। ਖੁਸ਼ਕਿਸਮਤ ਹਾਂ ਅਸੀਂ ਪੰਜਾਬੀ ਕਿ ਸਾਨੂੰ ਇਹ ਅਜਿਹੀ ਆਈਏਐਸ ਆਫੀਸਰ ਮਿਲੀ ਹੈ। ਅਜਿਹੀ ਦਲੇਰ ਧੀ ਤੇ ਸਾਰੇ ਪੰਜਾਬ ਨੂੰ ਮਾਣ ਹੈ। ਸੋ ਸੰਗਤ ਜੀ, ਤੁਹਾਡੇ ਕੀ ਵਿਚਾਰ ਨੇ, ਕਮੈਂਟ ਬਾਕਸਾਂ ਵਿੱਚ ਜਰੂਰ ਸਾਂਝੇ ਕਰਿਓ।